ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਇਸ ਚੈਨਲ ਨਾਲ ਜੁੜੇ ਆ, ਸਾਰੇ ਹੀ ਤੰਦਰੁਸਤੀ ਤੇ ਚੜ੍ਹਦੀ ਕਲਾ 'ਚ ਹੋਣਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਚੈਨਲ ਨੂੰ ਕਰਿਓ ਸਬਸਕ੍ਰਾਈਬ, ਲੱਗਦੇ ਬੈਲ ਬਟਨ ਨੂੰ ਆਲ ਕਲਿੱਕ ਕਰਿਓ, ਕਿਉਂਕਿ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਜਲਦੀ ਮਿਲ ਸਕੇ। ਤੇ ਅੱਜ ਦੀ ਵਿਜ਼ਿਟ ਪਿੰਡ ਜਿਹੜਾ ਹੈ ਰਾਜੋਕੇ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਇਹਨੂੰ ਪੱਟੀ। ਇੱਕ ਪਲੂਨ ਵੈੜ ਪਹਿਲਾ ਸੂਆ ਜਿਹੜਾ ਲੈਂਦੀ ਆ ਬਾਈ ਨੇ, ਤੇ ਨਾਲ ਤੀਜਾ ਸੂਆ ਮੈਂਹ ਸੂਈ ਆ। ਸਾਰੀ ਡਿਟੇਲ ਲੈ ਕੇ ਦਿੰਨੇ ਆ। ਆਪਣੀ ਪਿੰਡ ਰਾਜੋਕੇ ਵਿਜ਼ਿਟ ਕਰਕੇ, ਨਰਖ ਪਰਖ ਕਰਕੇ, ਤਸੱਲੀ ਲੈ ਕਰਕੇ ਫਿਰ ਲੈ ਕੇ ਜਾਣਾ ਫਰਜ਼ ਬਣਦਾ। ਠੀਕ ਹੈ ਜੀ, ਸਾਡਾ ਕੰਮ ਆ ਵੀਡੀਓ ਬਣਾਉਣਾ। ਥੋੜੀ ਜੀ ਕੈਮਰੇ ਤੋਂ ਘਾਬਰਦੀ ਆ ਝੋਟੀ, ਠੀਕ ਆ। ਤੇ ਵੀਡੀਓ ਨੂੰ ਐਂਡ ਤੱਕ ਵੇਖੋ, ਅੱਗੇ ਤੱਕ ਪਹੁੰਚਾਇਓ, ਕਿਉਂਕਿ ਹੋਰ ਵੀ ਕਿਸੇ ਵੀਰ ਦਾ ਪੂਰਾ ਪੂਰਾ ਫਾਇਦਾ ਜੇ। ਤੇ ਆਓ ਲਈਏ ਆਪਣੇ ਵੀਰ ਤੋਂ ਡਿਟੇਲ ਤੇ ਤੁਹਾਨੂੰ ਕਰੀਏ ਤੁਹਾਡੇ ਨਾਲ ਸਾਂਝੀ। ਹਾਂਜੀ, ਕੀ ਹਾਲ ਭੁੱਲਰ ਸਾਹਿਬ ਜੀ? ਸਤਿ ਸ਼੍ਰੀ ਅਕਾਲ।
ਵਧੀਆ, ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਠੀਕ ਠਾਕ ਸਭ?
ਚੜ੍ਹਦੀ ਕਲਾ ਜੀ, ਹੋਰ ਸੁਣਾਓ?
ਵਧੀਆ ਵਧੀਆ, ਠੀਕ ਠਾਕ।
ਕਿੱਥੇ ਰਹਿ ਗਏ ਇੰਨਾ ਟਾਈਮ?
ਇਸ ਤਰ੍ਹਾਂ ਹੀ ਕੰਮਾਂ ਕਾਰਾਂ ਜੀ।
ਕੰਮਾਂ ਕਾਰਾਂ 'ਚ ਰੁੱਝੇ ਰਹੇ ਜੇ। ਚਲੋ ਹੁਣ ਪਾਇਆ ਕਰੋਗੇ।
ਹਾਂਜੀ ਹਾਂਜੀ।
ਠੀਕ, ਵਿਹਲੇ ਹੋ ਗਏ ਆ ਜੱਟ। ਤੇ ਐਡਰੈਸ ਸਮਝਾਈਏ, ਨਾਮ ਦੱਸੀਏ।
ਪਿੰਡ ਰਾਜੋਕੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਸਰਦਾਰ ਬੋਹੜ ਸਿੰਘ ਦੇ।
ਹਾਂਜੀ। ਹਾਂਜੀ, ਘਰੇ।
ਹਾਂਜੀ।
ਠੀਕ ਹੈ ਜੀ। ਮੋਬਾਈਲ ਨੰਬਰ?
ਮੋਬਾਈਲ ਨੰਬਰ ਹੈਗਾ ਆਪਣਾ 9914 21186।
ਹਾਂਜੀ, ਠੀਕ ਹੈ ਜੀ।
ਹਾਂਜੀ।
ਆਹ ਕਿੰਨਵਾਂ ਸੂਆ ਵੱਛੀ ਆ ਗਈ?
ਇਹ ਪਹਿਲੇ ਸੂਏ ਵੱਛੀ ਆ, ਪਲੂਣ ਹੀ ਆ ਜੀ।
ਪਲੂਣ ਹੀ ਆ ਨਾ। ਅੱਜ ਟਾਈਮ ਕਿੰਨਾ ਰਹਿ ਗਿਆ ਸੂਣ ਚ?
ਟਾਈਮ ਇਹ ਲੈ ਜੂਗੀ, ਇਹ ਹਫਤਾ ਲੈ ਜੂਗਾ ਜੀ।
ਹਫ਼ਤਾ ਲੈ ਜੂਗੀ।
ਹਾਂਜੀ।
ਖੁੱਲ ਗਏ ਕਰਾ ਤੋਰਾ ਤਰਾ ਕਰਾਈਏ ਚੈੱਕ। ਬਾਕੀ ਗੇਂਦ ਵਰਗੀ ਗੋਲ ਮਟੋਲ ਜੀ ਹਨਾ, ਪੂਰੀ ਗੇਂਦ ਵਰਗੀ ਆ, ਜਿਹਨੂੰ ਕਹਿੰਦੇ ਪੂਰੀ ਐ ਜੰਮੀ ਪਲੀ ਆ।
ਐ ਪੂਰੀ ਮੈਂ ਨਾ ਸੋਹਣੀ ਵੱਛੀ ਆ ਤੇ।
ਤੇ ਲਹੂ ਪਿੱਤ ਚ ਭਲਾ ਭੁਲਾ ਮਾੜੀਆਂ ਮੋਟੀਆਂ ਪਾਈ ਬੈਠੀ ਹਨਾ ਅਰਸ਼।
ਹਾਂਜੀ ਹਾਂਜੀ।
ਅਜੇ ਥਣ ਥੁਣ ਤੋਂ ਚੰਗਾ।
ਥਣ ਥੂਣ ਤੇ ਚੰਗਾ ਵਧੀਆ।
ਹਾਂ, ਠੀਕ ਹੈ ਜੀ। ਹਾਂ,
ਕੈਮਰੇ ਤੋਂ ਮਾੜੀਆਂ ਹੀ ਡਰਦੇ ਲੰਗਰ।
ਲਓ ਜੀ, ਲਾਲ ਲੋਟ ਚੰਗੇ ਆ।
ਲੜ ਲੁੜ ਚੰਗੇ, ਥਣ ਚੈੱਕ ਕਰਾ ਦਿਓ।
ਠੀਕ ਹੈ, ਥਣ ਤੇ ਬਹੁਤ ਸੋਹਣਾ ਲੱਗਾ।
ਹਾਂਜੀ।
ਲਓ,
ਹਜੇ ਥਣ ਹੋਰ ਕੱਢ ਜਾਣਾ ਨੇ ਜੋ ਚਵਾਈ ਹੋਈ ਨਾ।
ਠੀਕ ਆ।
ਹਾਂਜੀ।
ਤੇ ਮੁੱਲ ਕੀ ਕਰਦੇ ਆ ਵੀਰੇ ਦਾ?
ਮੁੱਲ ਇਹਦਾ ਕਰਦੇ 32,000 ਰੁਪਈਆ, 30,000 ਦੀ ਛੱਡ ਦਈਏ, 2000 ਰੁਪਈਆ ਹੋਰ ਛੱਡ ਦਾਂਗੇ, 1000 ਛੱਡ ਦਾਂਗੇ।
ਹਾਂਜੀ, ਨਹੀਂ ਹੋਰ ਕਰੀਏ, 1000 ਹੋਰ ਕਰ ਦਈਏ ਤੇ 25 ਦੇ ਦਈਏ।
ਨਹੀਂ ਨਹੀਂ, 28,000 ਰੁਪਈਏ ਦੀ ਦੇ ਦਾਂਗੇ, 28,000 ਰੁਪਈਏ ਦੀ, 28 ਦੀ, 28 ਨਹੀਂ, ਅੱਗੇ ਆਪਾਂ ਉਹਨੇ ਗੱਲ ਕੀਤੀ।
ਦੇ ਦਈਏ ਹੈਂ? 27 ਦੀ। ਚੱਲ 27 ਦੇ ਦਈਏ। ਚੱਲ 1000, ਚੱਲ ਇੱਕ ਮੇਰਾ ਜੀ, ਮੇਰੇ ਵੱਲੋਂ 1000 ਛੱਡ ਦੋ, ਕੋਈ ਨਹੀਂ ਜਾਣ ਦੋ।
ਚੱਲ ਕੋਈ ਨਹੀਂ, ਛੱਡ ਦਾਂਗੇ।
27,000 ਦੀ ਜਿਹੜੀ ਫਿਕਸ ਦਿੱਤੀ ਜਾਊਗੀ ਸੱਜਣੋ।
ਹਾਂਜੀ
ਇਹ ਲਾਲ ਵੱਛੀ ਜਿਹੜੀ ਆ ਸਾਹੀਵਾਲ ਦੇ ਵਿੱਚ ਕ੍ਰੋਸ ਅੰਗ।
ਹਾਂਜੀ, ਇਹ ਤੋਂ ਘੱਟ ਨਹੀਂ ਜੇ ਹੁਣ ਆਉਣਾ, ਉਹ ਵੀਰ ਫੋਨ ਲਾਇਓ ਜਿਹਨੇ ਲੈਣੀ।
ਠੀਕ ਹੈ, ਚੱਲ ਕੋਈ ਨਹੀਂ, ਮਾਨ ਤਾਨ ਘਰ ਆਇਆ ਨਾ, ਥੋੜਾ ਬਾਰਾ ਛੋਟ ਛੱਪਾ ਕਰ ਦਿਓ ਕੋਈ 100 200।
ਹਾਂਜੀ, ਕੋਈ ਨਹੀਂ। ਹਾਂਜੀ ਹਾਂਜੀ, ਪੂਰਾ ਨਹੀਂ ਪੂਰਾ।
ਆ ਮਗਰ ਬੂਰਾ ਮਿਲਕ ਆਫ ਆ ਗਿਆ, ਖੁੱਲ ਗਏ ਇਹਨੂੰ। ਤੇ ਇਹਦਾ ਦੁੱਧ ਕਿੰਨਾ ਹਾਜ਼ਰ?
ਇਹਦੇ ਥੱਲੇ 12 ਲੀਟਰ ਦੁੱਧ ਆ।
12 ਕਿੱਲੋ ਦੁੱਧ ਹਨਾ।
ਹਾਂਜੀ।
ਕੱਦ ਕਾਠ ਤੇ ਬੜਾ ਵੱਡਾ ਹੁੰਦਾ।
ਬਾਕੀ ਛੋਟਾ ਨਹੀਂ ਸੱਜਣੋ, ਝੋਟੀ ਦਾ ਕੱਦ ਕਾਠ ਚੰਗਾ ਵੱਡਾ ਹੈ ਹਨਾ, ਪਲੀ ਪਲੋਸੀ ਆ ਪੂਰੀ, ਨਿੱਗਰ ਆ ਜਿਹਨੂੰ ਕਹਿ ਦਿੰਦੇ।
ਬਹੁਤ ਪਲੀ ਆ ਵੇਖੋ ਮੱਝ ਹੈ,
ਇੱਕ ਤਾਂ ਹੁੰਦਾ ਨਾ ਮਤਲਬ ਕਿ ਲਿੱਸੀ ਮਾੜੀ ਆ, ਲਿੱਸੀ ਮਾੜੀ ਨਹੀਂ ਆ, ਨਿੱਗਰ ਨਿੱਗਰ।
ਨਿੱਗਰ ਚੱਡੇ ਦੀ ਆ ਮੱਝ।
ਦੁੱਧ ਵੀ 12 ਕਿੱਲੋ ਹੈਗਾ ਇਹ ਕਹਿੰਦੇ ਆ, ਠੀਕ ਆ।
ਹਾਂਜੀ ਹਾਂਜੀ।
ਤੇ ਮਗਰ ਪੂਰਾ ਮੇਲ ਕਾਫ ਆ ਗਿਆ। ਤੇ ਰਹਿ ਗਿਆ ਦਾ ਮੁੱਲ ਦੀ ਗੱਲ, ਕਿੰਨਾ ਮੁੱਲ ਕਰਨਾ?
ਮੁੱਲ ਇਹਦਾ 85,000 ਰੁਪਇਆ ਕਰਦੇ ਆ, 80,000 ਦੀ ਦੇ ਦਾਂਗੇ ਮੱਝ।
ਹਾਂਜੀ, ਚੱਲ ਹੋਰ ਛੋਟ ਛਾਪਾ ਕਰ ਦਿਓ।
ਲਾਗੇ ਥਾਂ ਥਾਂ ਖਾ ਲਓ, ਨਾ ਭੂਰ ਨਾ ਛੱਟਾ, ਐ ਪੂਰੀ ਨਿੱਗਰ ਚਵਾਈ।
ਮੈਂ ਹੋਰ ਕਿੰਨਾ ਛੋਟ ਛਾਪਾ ਕਰ ਦਾਂਗੇ?
ਹਜ਼ਾਰ ਕਰ ਦਾਂਗੇ ਹੋਰ।
ਨਹੀਂ, ਹਜ਼ਾਰ ਥੋੜਾ ਹੈ, ਜ਼ਿਆਦਾ ਕਰੀਏ, ਦੋ ਹੋਰ ਕਰੀਏ, 77 ਦੀ ਦੇ ਦਈਏ, ਜ਼ਿਆਦਾ ਨਹੀਂ ਤੁਹਾਨੂੰ ਆਖਣਾ, ਠੀਕ ਆ।
ਕੋਈ ਨਹੀਂ, ਦੇ ਦਾਂਗੇ 70,000।
ਲਓ ਭਾਈ, 77,000 ਦੀ, ਤਿੰਨ ਘੱਟ 80,000 ਦੀ ਮੱਝ ਮਿਲ ਜੂਗੀ।
ਥਾਂ ਥਾਂ ਖਾ ਲਓ।
ਤੇ ਬੂਰਾ ਬੱਚਾ ਮਗਰ ਮੇਲ ਕਾਫ, 12 ਕਿੱਲੋ ਜਿਹੜਾ ਦੁੱਧ ਵੀਰ ਦੱਸਦਾ ਹੈ ਅਰਸ਼। ਤੇ ਬਾਕੀ ਚੰਗੇ ਵੱਡੇ ਢਾਂਚੇ ਦੀ ਆ, ਕੋਈ ਛੋਟਾ ਨਹੀਂ ਆ। ਠੀਕ ਆ, ਥੋੜਾ ਕੈਮਰੇ ਤੋਂ ਘਾਬਰਦਾ ਪਸ਼ੂ। ਤੇ ਦੋਵੇਂ ਭਾਅ ਜਾਇਜ਼ ਆ, ਠੀਕ ਆ। ਪਿੰਡ ਰਾਜੋਕੇ ਪਹੁੰਚ ਕੇ ਨਰਕ ਕਰਿਓ। ਸਾਡੇ ਵੱਲੋਂ ਸਾਰਿਆਂ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।